ਜੋ ਭਾਈ ਭਾਨਾ ਸਿੰਘ ਕੋਟ ਧੰਨੇਵਾਲਾ ਲੋਕਾਂ ਦਾ ਜੋ ਹਮਦਰਦੀ ਸੀ, ਕੋਈ ਵੀ ਏਜੰਟ ਠੱਗੀ ਮਾਰ ਕੇ ਜਾਂਦਾ, ਉਹਨਾਂ ਲੋਕਾਂ ਦੇ ਪੈਸੇ ਵਾਪਸ ਕਰਾਉਂਦਾ ਸੀ। ਪੁਲਿਸ ਨੇ ਫੜ ਕੇ ਉਹਦੇ ਝੂਠਾ ਪਰਚਾ ਪਾ ਕੇ ਜੇਲ੍ਹ 'ਚ ਭੇਜ ਦਿੱਤਾ ਹੈ। ਉਹਨਾਂ ਦਾ ਪਰਚਾ ਰੱਦ ਕਰਾਉਣ ਲਈ ਦੀਵਾਨ ਵਾਲੀ ਜਗ੍ਹਾ ਤੇ ਗਿਆਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲ ਦੇ ਵਾਰਸ ਭਾਨਾ ਸਿੰਘ ਸਿੱਧੂ ਦੇ ਹੱਕ ਵਿੱਚ ਇਕੱਠੇ ਹੋਏ ਨੇ। ਜੋ ਭਾਨਾ ਸਿੱਧੂ ਉਹ ਬੰਦਾ ਗਾ ਜੋ ਠੱਗ ਏਜੰਟਾਂ ਤੇ ਲੁੱਟੇ ਹੋਏ ਸਤਾਏ ਹੋਏ ਲੋਕਾਂ ਦੇ ਪੈਸੇ ਵਾਪਸ ਏਜੰਟਾਂ ਤੋਂ ਕਰਾਉਂਦਾ ਹੈ ਅਤੇ ਲੋਕਾਂ ਨੂੰ ਇਨਸਾਫ ਦਿਵਾਉਂਦਾ ਹੈ। ਹੁਣ ਗੱਲ ਪੁਲਿਸ ਦੀ ਆ ਜਾਈਏ, ਪੰਜਾਬ ਪੁਲਿਸ ਦੀ। ਦੇਖੋ, ਨਾ ਤਾਂ ਪੰਜਾਬ ਪੁਲਿਸ ਨੂੰ ਚਿੱਟਾ ਵੇਚਣ ਵਾਲੇ ਦੀਂਹਦੇ ਆ, ਨਾ ਠੱਗੀਆਂ ਠੋਰੀਆਂ ਮਾਰਨ ਵਾਲੇ ਮੱਝਾਂ ਚੋਰ ਕੋਈ ਵੀ ਪਿੰਡਾਂ ਦੇ ਵਿੱਚ ਫਿਰਦੇ ਨੇ, ਨਾ ਉਹ ਡਕੈਤ ਦੀਂਹਦੇ ਨੇ। ਜਿਹੜੇ ਲੋਕ ਪਿੰਡਾਂ ਦੇ ਵਿੱਚੋਂ ਨੌਜਵਾਨ ਸੱਚ ਬੋਲਦੇ ਨੇ, ਚਾਹੇ ਉਹ ਭਾਨਾ ਸਿੱਧੂ ਹੋਵੇ, ਚਾਹੇ ਦੀਪ ਸਿੱਧੂ ਹੋਵੇ, ਚਾਹੇ ਸਿੱਧੂ ਮੂਸੇਵਾਲਾ ਹੋਵੇ, ਚਾਹੇ ਕਬੱਡੀ ਖਿਡਾਰੀ ਹੋਣ, ਜਿਹੜੇ ਬੰਦੇ ਸੱਚ ਬੋਲਦੇ ਨੇ, ਆਪਣੇ ਸਟੈਂਡ ਤੇ ਖੜੇ ਨੇ, ਉਹੀ ਪੁਲਿਸ ਨੂੰ ਕਿਉਂ ਰੜਕਦੇ ਨੇ? ਪੁਲਿਸ ਇਹਨਾਂ ਵਾਸਤੇ ਬਣੀ ਆ, ਠੱਗਾਂ ਚੋਰਾਂ ਵਾਸਤੇ ਕੋਈ ਪੁਲਿਸ ਦਾ ਸਟੈਂਡ ਨਹੀਂ ਹੈਗਾ। ਕਿਉਂ? ਜੇ ਪੁਲਿਸ ਇਹਨਾਂ ਵਾਸਤੇ, ਚੋਰਾਂ ਵਾਸਤੇ ਸਟੈਂਡ ਨਹੀਂ ਲੈਂਦੀ, ਕਿਉਂਕਿ ਇਹਨਾਂ ਦਾ ਜਿਹੜਾ ਮਹੀਨਾ ਗਾ ਪੰਜ ਪੰਜ ਦਸ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਪੰਜਾਬ ਪੁਲਿਸ ਦਾ ਕਰਿਆ ਵਿਆ ਹੈ, ਇਹਨਾਂ ਚੋਰਾਂ ਤੋਂ ਲੈਂਦੀ ਆ, ਉਹ ਬੰਦ ਹੁੰਦਾ ਗਾ। ਹੁਣ ਭਾਨੇ ਸਿੱਧੂ ਦੇ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਾਇਆ, ਭਾਨਾ ਸਿੱਧੂ ਨੂੰ ਕਦੇ ਦਸ ਹਜ਼ਾਰ ਰੁਪਇਆ ਨਹੀਂ ਦੇਖਿਆ ਵੀ।
ਭਾਨੇ ਸਿੱਧੂ ਨੇ ਲੱਖਾਂ ਲੱਖਾਂ ਰੁਪਏ ਵਾਪਸ ਕਰਾਏ ਨੇ। ਇੱਥੇ ਪਹਿਲਾਂ ਆਪਾਂ ਸੁਣਿਆ ਕਿਸੇ ਤੋਂ ਨਹੀਂ ਰਿਸ਼ਵਤ ਨਹੀਂ ਲਈ, ਇੱਕ ਬਾਣੀ ਦੇ ਪੈਸੇ ਉਹਨੇ ਵਾਪਸ ਕਰਵਾਏ, ਉਹ ਪੰਜਾਹ ਹਜ਼ਾਰ ਦਿੰਦਾ ਸੀ, ਉਹ ਵੀ ਨਹੀਂ ਦਿੱਤੇ ਉਹਨੇ। ਉਹਨੇ ਫ੍ਰੀ ਵਿੱਚ ਕੰਮ ਆਪਦਾ ਕਰ ਰਿਹਾ, ਬਹੁਤ ਵਧੀਆ ਨਿਸ਼ਕਾਮ ਸੇਵਾ। ਅੱਜ ਜਿਸ ਤਰ੍ਹਾਂ ਆਪਾਂ ਵੇਖ ਰਹੇ ਹਾਂ, ਸਾਰੇ ਇਹ ਚੈਨਲ ਤੇ ਬੋਲ ਰਹੇ ਹਾਂ ਕਿ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ। ਅੱਜ ਅਸੀਂ ਆਹ ਸਾਰੇ ਨਗਰ ਨਿਵਾਸੀ ਪਿੰਡ ਠੀਕਰੀਵਾਲ ਤੋਂ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ। ਜਦੋਂ ਵੀ ਸਾਨੂੰ ਕੋਈ ਕਾਲ ਆਉਂਦੀ ਆ ਉਹਨਾਂ ਦੀ, ਅਸੀਂ ਹਾਜ਼ਰ ਹਾਂ, ਭਾਵੇਂ ਉਹ ਜੇਲ੍ਹ ਅੱਗੇ ਧਰਨਾ ਦੇਣਾ ਪਵੇ, ਭਾਵੇਂ ਕਿ ਹੋਰ ਰੋਡ ਜਾਮ ਕਰਨੇ ਪੈਣ, ਅਸੀਂ ਉਹਨਾਂ ਦੇ ਨਾਲ ਆ। ਸਾਡੇ ਜਿਹੜੇ ਇਹ ਨੌਜਵਾਨਾਂ ਤੇ ਜਿਹੜਾ ਕੋਈ ਗੱਲ ਕਰਦਾ ਹੈ ਇਨਸਾਫ ਦੀ ਜਾਂ ਨਸ਼ੇ ਤੋਂ ਰਹਿ ਜਾਂ ਝੋਟੇ ਦੇ ਪਰਚੇ ਪਾਏ ਗਏ, ਅੱਜ ਭਾਨੇ ਸਿੱਧੂ ਤੇ ਅੰਮ੍ਰਿਤਪਾਲ ਸਿੰਘ ਵਰਗੇ ਜੇਲ੍ਹਾਂ ਸੁੱਟੇ ਗਏ ਨੇ, ਪਰ ਅੱਜ ਲੋਕ ਜਾਗ ਚੁੱਕੇ ਨੇ। ਸਰਕਾਰਾਂ ਤੱਕ ਸਾਡੀ ਇਹ ਅਪੀਲ ਹੈ ਕਿ ਇਹੋ ਜਿਹੇ ਜਿਹੜੇ ਘਟੀਆ ਕੰਮ ਕਰ ਰਹੇ ਹੋ, ਨੌਜਵਾਨ ਜਿਹੜੇ ਇੱਕ ਪਾਸੇ ਚੱਲ ਰਹੇ, ਸਿੱਖੀ ਨਾਲ ਜੁੜ ਰਹੇ ਨੇ, ਤੇ ਜੋ ਲੋਕ ਆਪਣਾ ਕਿੱਲਾ ਕਿੱਲਾ ਵੇਚ ਕੇ ਆਪਣੇ ਪੁੱਤਰਾਂ ਨੂੰ ਬਾਹਰ ਭੇਜਦੇ ਸੀ, ਉਹ ਏਜੰਟ ਠੱਗ ਰਹੇ ਨੇ, ਜੋ ਮਿਲੀ ਭੁਗਤ ਸਰਕਾਰ ਤੇ ਪ੍ਰਸ਼ਾਸਨ ਦੇ ਕਾਰਨ। ਇਸ ਕਰਕੇ ਅਸੀਂ ਸਾਰੇ ਨਾਲ ਹਾਂ। ਸਾਡੇ ਨਾਲ ਸਾਡੇ ਪਿੰਡ ਦੇ ਬਜ਼ੁਰਗ ਨੇ, ਨੌਜਵਾਨ ਨੇ, ਬੱਚੇ ਨੇ, ਉਹ ਲੋਕ ਵੀ ਇੱਥੇ ਖੜੇ ਨੇ ਇਕੱਠ ਦੇ ਵਿੱਚ ਜਿਨ੍ਹਾਂ ਨੇ ਭਾਨੇ ਸਿੱਧੂ ਨੇ ਪੈਸੇ ਵਾਪਸ ਕਰਵਾਏ ਨੇ।
ਤੇ ਇੱਥੇ ਸਿੱਧ ਹੁੰਦਾ ਵੀ ਸਰਕਾਰਾਂ ਹੁਣ ਠੱਗਾਂ ਦੀਆਂ ਨੇਗੀਆਂ, ਗਰੀਬਾਂ ਦੀਆਂ ਕੋਈ ਟ- ਸਰਕਾਰਾਂ ਨਹੀਂ ਹੈਗੀਆਂ। ਸਾਰੀਆਂ ਇਹ ਠ- ਅਹ ਠੱਗਾਂ ਦੀਆਂ ਸਰਕਾਰਾਂ ਬਣੀਆਂ ਹੋਈਆਂ ਨੇ, ਗਰੀਬਾਂ ਨੂੰ ਲਤਾੜਦੀਆਂ ਨੇ, ਮਾਰਦੀਆਂ ਨੇ, ਕੁੱਟਦੀਆਂ ਨੇ। ਜੇ ਕੋਈ ਬੋਲਦਾਗਾ ਉਹਦੀ ਜ਼ਬਾਨ ਨੂੰ ਲਗਾਮ ਦਿੰਦੀਆਂ ਨੇ ਤੇ ਜੇਲ੍ਹਾਂ 'ਚ ਸੁੱਟਦੀਆਂ ਨੇ। ਸੋ ਅਸੀਂ ਸਾਰੇ ਹੀ ਭਾਨਾ ਸਿੱਧੂ ਆ। ਆਓ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਰਲ ਕੇ ਆਪਾਂ ਹੰਭਲਾ ਮਾਰੀਏ, ਭਾਨੇ ਸਿੱਧੂ ਨੂੰ ਜੇਲ੍ਹ ਤੋਂ ਬਾਹਰ ਲਿਆਈਏ ਤੇ ਇਨਸਾਫ ਦਿਵਾਈਏ ਤੇ ਸਾਰੇ ਆਪਾਂ ਜੁੜ ਕੇ ਇਹ ਆਪਾਂ ਗੱਲ ਕਰੀਏ।
ਆਪਾਂ ਨੂੰ ਹੁਣੀ ਤੁਰਨ ਦਾ ਫਾਇਦਾ, ਬਾਅਦ ਚ ਜੇ ਕੋਈ ਅਣਹੋਣੀ ਘਟਨਾ ਹੋਊਗੀ, ਬਾਅਦ ਚ ਆਪਾਂ ਕੈਂਡਲ ਮਾਰਚ ਜੀ ਚੱਕੀ ਫਿਰਦੇ ਹੁੰਦੇ ਆ। ਭਾਨਾ ਸਿੱਧੂ ਪਹਿਲਾਂ ਆਪਾਂ ਦੀਪ ਸਿੱਧੂ ਵਰੀ, ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਅਦ ਚ ਆਪਾਂ ਕੈਂਡਲ ਮਾਰਚ ਕਰਨ ਜੋਗੇ ਰਹੇ ਨਾ।
ਹਾਂ ਹਾਂ
ਜਿਉਂਦੇ ਜੀ ਬੰਦੇ ਦੀ ਕਦਰ ਪਾ ਲਿਆ ਕਰੋ।
ਮਗਰੋਂ ਮਗਰੋਂ ਉਹਨਾਂ ਦੇ ਬੈਨਰ ਲਾਉਂਦੇ ਆ ਜਾਂ ਹੋਰ ਕਰਦੇ ਆ, ਫਿਰ ਫੋਟੋਆਂ ਲਾਈ ਫਿਰਦੇ ਆ, ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂ। ਜਿਉਂਦੇ ਜੀ ਦੀ ਜੇ ਕਦਰ ਨਾ ਕੀਤੀ, ਮਗਰੋਂ ਆਪਾਂ ਪਛਤਾਵਾਂਗੇ। ਮਗਰੋਂ ਆਪਾਂ ਫਿਰ ਆਪਾਂ ਕਹਿਣਾ ਵੀ ਦੀਪ ਸਿੱਧੂ ਬਾਈ ਸਹੀ ਬੋਲਦਾ ਸੀ ਜਾਂ ਸਿੱਧੂ ਮੂਸੇਵਾਲਾ ਸੱਚ ਬੋਲਦਾ ਸੀ।
ਹਾਂ, ਫਿਰ ਬਾਅਦ ਚ ਐ ਕਹੀ ਜਾਵਾਂ ਵੀ ਭਾਨਾ ਸਿੱਧੂ ਸਹੀ ਸੀ ਭਾਨਾ। ਹੁਣ ਆਪਣੇ ਲਵੇ ਟਾਈਮ ਆ, ਆਪਾਂ ਮੌਕੇ ਨੂੰ ਸਾਂਭ ਲਈਏ ਤੇ ਆਪਾਂ।
ਹਾਂ ਹਾਂ, ਜੇ ਉਹ ਸਹੀ ਆ ਆਪਾਂ ਉਹਨਾਂ ਦੇ ਮਗਰ ਕਿਉਂ ਨਹੀਂ ਤੁਰਦੇ? ਚਲੋ ਆਓ ਕਾਫਲੇ ਬੰਨੀਏ ਤੇ ਆਪਾਂ ਜੇਲ੍ਹ ਕੰਨੀ ਨੂੰ ਤੁਰੀਏ ਤੇ ਆਓ ਮੇਰੇ ਵੀਰੋ ਚੱਲੀਏ, ਭਾਨੇ ਸਿੱਧੂ ਦੀ ਮਦਦ ਕਰੀਏ। ਕੱਲੇ ਕੱਲੇ ਬੰਦੇ ਨੂੰ ਇਹ ਅਪੀਲ ਹੈ।